ਹਾਂਜੀ ਦੋਸਤੋ, ਕੀ ਹਾਲ ਆ? ਅੱਜ ਤੁਹਾਨੂੰ ਵਿਖਾਉਣੇ ਆ ਕੈਨੇਡਾ 'ਚ ਜਿਹੜੇ ਕਿਸਾਨ ਆ ਉਹ ਪਰਾਲੀ ਨੂੰ ਕਿੱਦਾਂ ਸਾਂਭਦੇ ਹਨਾ। ਇੱਥੇ ਮੇ ਬੀ ਅਲਾਊਡ ਨਹੀਂ ਗਾ ਕਿ ਅੱਗ ਵਗੈਰਾ ਲਾਉਣੀ, ਜਿਵੇਂ ਆਪਣੇ ਇੰਡੀਆ 'ਚ ਅੱਗ ਵਗੈਰਾ ਲਾ ਕੇ ਖਤਮ ਕਰ ਦਿੰਦੇ, ਪਰ ਇੱਥੇ ਕੀ ਕਰਦੇ ਆ, ਜਿਹੜੇ ਗਰਮੀਆਂ ਦੇ ਵਿੱਚ ਇੱਥੇ ਜਿਹੜੀ ਪਰਾਲੀ ਹੁੰਦੀ ਆ ਜਾਂ ਘਾਹ ਹੁੰਦਾ ਹਨਾ, ਉਹਨੂੰ ਇੱਦਾਂ ਸ਼ੇਪ 'ਚ ਕਰ ਲਿਆ ਜਾਂਦਾ ਤੇ ਕਿਉਂਕਿ ਸਰਦੀਆਂ ਦੇ ਵਿੱਚ ਬਰਫ਼ ਪੈਣ ਕਰਕੇ ਪਸ਼ੂਆਂ ਦੇ ਵਾਸਤੇ ਤਾਜ਼ੀ ਘਾਹ ਅਵੇਲੇਬਲ ਨਹੀਂ ਹੁੰਦੀ ਜਾਂ ਕੋਈ ਵੀ ਚਾਰਾ ਅਵੇਲੇਬਲ ਨਹੀਂ ਹੁੰਦਾ, ਉਹਨਾਂ ਨੂੰ ਇੱਦਾਂ ਰੋਲ ਕਰਕੇ ਉੱਤੋਂ ਰੈਪ ਕਰਕੇ ਰੱਖ ਲੈਂਦੇ ਆ। ਤੇ ਜਦੋਂ ਇਹ ਪੂਰਾ ਡਰਾਈ ਹੋ ਜਾਂਦਾ, ਫਿਰ ਇਹਨਾਂ ਨੂੰ ਅੰਦਰ ਸਾਂਭ ਲੈਂਦੇ ਆ ਤੇ ਸਰਦੀਆਂ ਦੇ ਵਿੱਚ ਤੇ ਫਿਰ ਇਹਨਾਂ ਨੂੰ ਪਸ਼ੂਆਂ ਵਾਸਤੇ ਯੂਜ਼ ਕਰੀ ਜਾਂਦੇ, ਕਿਉਂਕਿ ਸਰਦੀਆਂ ਦੇ ਵਿੱਚ ਇਹ ਪਸ਼ੂ ਫਿਰ ਅੰਦਰ ਹੀ ਰੱਖਦੇ ਆ। ਬਾਕੀ ਇਹ ਚੀਜ਼ਾਂ ਕਰਨ ਵਾਸਤੇ ਬਾਕੀ ਇਹਨਾਂ ਕੋਲੇ ਪ੍ਰੋਪਰ ਮਸ਼ੀਨਾਂ ਹਨਾ, ਅਲੱਗ-ਅਲੱਗ ਸ਼ੇਪ ਦੇ ਵਿੱਚ, ਮਤਲਬ ਕਿ ਇਹ ਇੱਦਾਂ ਪਰਾਲੀ ਨੂੰ ਸਾਂਭਦੇ ਆ। ਜਿਵੇਂ ਆਹ ਵੇਖੋ, ਆਹ ਮਸ਼ੀਨ ਚੱਲੀ ਜਾਂਦੀ ਆ। ਮਸ਼ੀਨ ਦੇ ਵਿੱਚ ਇਹ ਵੇਖੋ, ਇਹਨਾਂ ਨੇ ਚੌਰਸ ਬਣਾਏ ਆ, ਕਿਉਂਕਿ ਇਹਨਾਂ ਕੋਲੇ ਜਿਹੜਾ ਸਾਰਾ ਡੰਗਾ ਵੱਡਾ ਆ, ਮਸ਼ੀਨਾਂ ਹੈਗੀਆਂ ਆ, ਇਹ ਚੌਰਸ ਬਣਾਉਂਦੇ ਆ। ਗੋਲ ਵਾਲੇ ਜਿਹੜਾ ਕਿਉਂਕਿ ਉਹਨਾਂ ਨੂੰ ਥੋੜ੍ਹੇ ਪਸ਼ੂ ਆ, ਉਹਨਾਂ ਨੂੰ ਈਜ਼ੀ ਆ ਰੋਲ ਕਰਕੇ ਰੋੜ ਕੇ ਲਿਜਾਣਾ ਉਹਨੂੰ। ਤੇ ਇੱਥੇ ਇਹਨਾਂ ਕੋਲੇ ਦੂਜੀਆਂ ਮਸ਼ੀਨਾਂ ਹੈਗੀਆਂ ਇਹਨਾਂ ਨੂੰ ਚੱਕਣ ਵਾਸਤੇ ਪਰਾਲੀ ਨੂੰ, ਇਸ ਕਰਕੇ ਇਹ ਚੌਰਸ ਤੇ ਵੱਡੇ ਬਣਾਈ ਜਾਂਦੇ ਆ। ਤੇ ਇਹਨਾਂ ਕੋਲੇ ਹੋ ਸਕਦਾ ਪਸ਼ੂ ਵੀ ਜ਼ਿਆਦਾ ਹੋਣ, ਇੱਦਾਂ ਸੰਭੀ ਜਾਂਦੇ ਆ। ਬਾਕੀ ਵੇਖੋ, ਪੂਰੇ ਢੇਰ ਲਾਏ ਹੋਏ ਆ, ਤਕੜੀ ਟਰਾਲੀ ਲਾਈ ਹੋਈ ਆ ਹਨਾ। ਬਾਕੀ thank you ਵੇਖਣ ਦੇ ਲਈ।